ਆਜੋ ਆਜੋ, ਬਣਾ ਲਓ ਸਾਡੇ ਨਾਲ। ਆਹ ਵੇਖ ਲਓ ਹਾਲ, ਮੀਂਹ ਪੈ ਰਿਹਾ ਤੇ ਆਹ ਸਾਡੀਆਂ ਰੋਟੀਆਂ ਪੈ ਪੱਕਣ ਦੀਆਂ ਹੈ, ਤੇ ਆਹ ਤਰਪਾਲ ਹੱਥ 'ਚ ਫੜ ਕੇ ਖੜੇ ਆ। ਇਹਨੂੰ ਕਹਿੰਦੇ ਪਿਕਨਿਕ? ਆਹ ਪਿਕਨਿਕ ਹੁੰਦੀ ਆ ਹੈ? ਆਜੋ, ਜਿਹੜਾ ਜੀ ਕਰਦਾ ਪਿਕਨਿਕ ਮਨਾਉਣ ਨੂੰ।
ਪੰਦਰਾਂ ਸਾਲ ਪੁਰਾਣੇ ਕਬਾੜ ਹੋ ਚੁੱਕੇ ਮੋਟਰਸਾਈਕਲ ਦੀ ਨਾਰਮਲ ਜਿਹੀ ਰਿਪੇਅਰ ਕਰਵਾ ਕੇ ਦੁਨੀਆ ਦਾ ਸਭ ਤੋਂ ਨਿਕੰਮਾ ਤੇ ਵਿਹਲੜ ਮੁੰਡਾ, ਜਿਹਨੇ ਆਪਣੇ ਪਰਿਵਾਰ ਨੂੰ ਕਦੀ ਕੋਈ ਸੁੱਖ ਨਹੀਂ ਦਿੱਤਾ, ਕਿਵੇਂ ਉਹ ਠੰਡ ਦੇ ਵਿੱਚ ਰਜਾਈ ਛੱਡ ਕੇ ਇੱਕ ਵਿਸ਼ਵ ਇਤਿਹਾਸ ਰਚਣ ਜਾਂਦਾ, ਉਹ ਕਹਾਣੀ ਤੁਹਾਡੇ ਰੂਬਰੂ ਕਰਦੇ ਹਾਂ। ਸੰਨ ਦੋ ਹਜ਼ਾਰ ਵੀਹ ਲਾਕਡਾਊਨ ਵਾਲਾ ਸਾਲ, ਤਕਰੀਬਨ ਸਤੰਬਰ ਅਕਤੂਬਰ ਦੇ ਵਿੱਚ ਖੇਤੀ ਦੇ ਕਾਲੇ ਕਾਨੂੰਨਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਅੰਦੋਲਨ ਸ਼ੁਰੂ ਕਰ ਦਿੱਤਾ ਗਿਆ, ਜਿਹਨੂੰ ਨਵੰਬਰ ਛੱਬੀ ਨੂੰ ਸ਼ਾਇਦ ਸਾਡੇ ਪੰਜਾਬ ਦੇ ਕਿਸਾਨ ਜਥੇਬੰਦੀਆਂ ਬਣਾ ਕੇ ਦਿੱਲੀ ਦੇ ਬਾਰਡਰਾਂ 'ਤੇ ਧਰਨਾ ਲਾਉਣ ਨੂੰ ਤੁਰ ਪਏ ਸੀ, ਜਿਨ੍ਹਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਔਰ ਸ਼ਾਇਦ ਅਠਾਈ ਉਨੱਤੀ ਤਰੀਕ ਨੂੰ ਦਿੱਲੀ ਦੇ ਬਾਰਡਰਾਂ 'ਤੇ ਪਹੁੰਚ ਚੁੱਕੇ ਸੀ ਸਰਕਾਰ ਦੀਆਂ ਰੋਕਾਂ ਤੋਂ ਬਾਅਦ ਵੀ। ਉਨੱਤੀ ਦਸੰਬਰ ਦੋ ਹਜ਼ਾਰ ਵੀਹ ਨੂੰ ਅੰਮ੍ਰਿਤਸਰ ਤੋਂ ਚੱਲ ਕੇ ਸ਼ਾਮ ਨੂੰ ਮੈਂ ਸਰਹੰਦ ਫਤਿਹਗੜ੍ਹ ਸਾਹਿਬ ਪਹੁੰਚ ਗਿਆ। ਉੱਥੋਂ ਸ਼ਹੀਦਾਂ ਦੇ ਅਸਥਾਨ 'ਤੇ ਦਰਸ਼ਨ ਕਰਕੇ ਆਸ਼ੀਰਵਾਦ ਲੈ ਕੇ ਅਗਲੇ ਦਿਨ ਮੈਂ ਦਿੱਲੀ ਵੱਲ ਨੂੰ ਚਾਲੇ ਪਾਏ। ਰਾਜਪੁਰੇ ਦੇ ਲਾਗੇ ਜਾ ਕੇ ਆਹ ਵੀਰ ਮਿਲਿਆ ਮੈਨੂੰ, ਜਿਹਦਾ ਨਾਮ ਰਣਬੀਰ ਸਿੰਘ ਸੀ, ਔਰ ਇਹ ਪੈਦਲ ਹੀ ਪੰਜਾਬ ਤੋਂ ਦਿੱਲੀ ਮੋਰਚੇ ਵੱਲ ਜਾ ਰਿਹਾ ਸੀ। ਇਸ ਕਰਕੇ ਮੈਂ ਸਪੈਸ਼ਲੀ ਰੋਕ ਕੇ ਇਹਦੇ ਨਾਲ ਫੋਟੋ ਕਰਵਾਈ ਅਤੇ ਬੜੀ ਖੁਸ਼ੀ ਮਹਿਸੂਸ ਕੀਤੀ ਵੀ ਇੱਦਾਂ ਦੇ ਵੀ ਬੰਦੇ ਹੈਗੇ ਆ। ਤੀਹ ਤਰੀਕ ਵਾਲੇ ਦਿਨ ਸਰਹੰਦ ਤੋਂ ਚੱਲ ਕੇ ਮੈਂ ਤਕਰੀਬਨ ਸਾਢੇ ਕੁ ਪੰਜ ਵਜੇ, ਉਹ ਟਾਈਮ ਤੁਸੀਂ ਦੇਖ ਸਕਦੇ ਫੋਟੋ 'ਤੇ, ਮੈਂ ਦਿੱਲੀ ਟਿੱਕਰੀ ਬਾਰਡਰ 'ਤੇ ਪਹੁੰਚ ਗਿਆ ਸੀਗਾ। ਪੰਜ ਸੌ ਤਕਰੀਬਨ ਚਾਰ ਸੌ ਅੱਸੀ ਕਿਲੋਮੀਟਰ ਤੋਂ ਵੱਧ ਮੇਰਾ ਮੋਟਰਸਾਈਕਲ ਚੱਲ ਗਿਆ ਸੀ। ਟਿੱਕਰੀ ਬਾਰਡਰ ਦਿੱਲੀ ਪਹੁੰਚ ਕੇ ਮੈਨੂੰ ਇਸ ਗੱਲ ਦਾ ਪਤਾ ਲੱਗਾ ਵੀ ਇੱਥੋਂ ਕਿਸਾਨਾਂ ਦੇ ਜਥੇ ਜਾ ਰਹੇ ਆ ਰਾਜਸਥਾਨ ਹਰਿਆਣਾ ਦੇ ਕਿਸਾਨਾਂ ਨੂੰ ਜਗਾਉਣ ਲਈ, ਤਾਂ ਕਿ ਉਹ ਵੀ ਸਾਡਾ ਸਾਥ ਦੇਣ ਔਰ ਜ਼ਿਆਦਾ ਤੋਂ ਜ਼ਿਆਦਾ ਧਰਨੇ 'ਤੇ ਪਹੁੰਚਣ। ਸੋ ਟਿੱਕਰੀ ਬਾਰਡਰ ਤੋਂ ਔਰ ਹੋਰ ਥਾਵਾਂ ਤੋਂ ਤਿੰਨ ਹਜ਼ਾਰ ਦੇ ਕਰੀਬ ਪੰਜਾਬੀਆਂ ਦੇ ਟਰੈਕਟਰ ਰਾਜਸਥਾਨ ਹਰਿਆਣਾ ਦੇ ਵਿੱਚ ਗਏ, ਜਿਨ੍ਹਾਂ ਨੇ ਦੋ ਤਿੰਨ ਦਿਨ ਉੱਥੇ ਘੁੰਮ ਕੇ ਸਾਰਿਆਂ ਨੂੰ ਜਾਗਰੂਕ ਕੀਤਾ।
ਅਸਾਂ ਨੇ ਅੱਜ ਚਲੇ ਜਾਣਾ ਹੈ ਟਰੈਕਟਰ ਦੀ ਰੈਲੀ ਤੇ, ਸਾਡਾ ਰਾਜਾ ਬੇਟਾ ਰਹਿ ਜਾਣਾ ਇਕੱਲਾ। ਰਾਜੇ ਬੇਟੇ ਬਿਨਾਂ ਸਾਡਾ ਜੀ ਨਹੀਂ ਜੇ ਲੱਗਣਾ। ਇਹਦੀ ਫੋਟੋ ਨੂੰ ਅਸੀਂ ਫਰੇਮ ਕਰਾ ਕੇ ਦੀਵਾਰ ਤੇ ਚੜਾ ਲੈਣਾ ਜੇ। ਅਸੀਂ ਰਾਜਾ ਬੇਟੇ ਨੂੰ ਛੋੜ ਕੇ ਚੱਲੇ ਆ ਇੱਥੇ ਇਕੱਲੇ ਬਾਰਡਰ ਤੇ, ਦਿੱਲੀ ਵਾਲੇ ਬਾਰਡਰ ਤੇ ਲੱਗ ਜਾਣੀਆਂ ਨੇ ਰੇੜੀਆਂ, ਫਿਰ ਹੋ ਜਾਣੇ ਦੰਗੇ ਤੇ ਪੈ ਜਾਣੇ ਨੇ ਪੰਗੇ। ਰਾਜਾ ਬੇਟਾ ਰਹਿ ਜਾਣੇ ਨੇ ਇਕੱਲੇ ਇੱਥੇ ਦਿੱਲੀ ਵਾਲੇ ਬਾਰਡਰ ਤੇ। ਆ ਦੇਖੋ ਸਤਾਹਠ ਤੇਤੀ ਪੀਬੀ ਜ਼ੀਰੋ ਟੀ, ਰਾਜਾ ਬੇਟਾ ਨੂੰ ਜਿੰਦਰਾ ਵੀ ਲਾਇਆ ਹੈ। ਰਾਜਾ ਬੇਟਾ ਨੂੰ ਛੋੜ ਕੇ ਅਸੀਂ ਚੱਲੇ ਆ। ਰਾਜਾ ਬੇਟਾ, ਰਾਜਾ ਬੇਟਾ ਇੱਥੇ ਰਹਿ ਜਾਣਗੇ ਬਾਰਡਰ ਤੇ, ਬਾਕੀ ਸਾਰੇ ਟਰੈਕਟਰ ਟਰਾਲੀਆਂ ਚੱਲੇ ਨੇ, ਰਾਜਾ ਬੇਟਾ ਇਕੱਲੇ ਰਹਿਣਗੇ ਬਾਰਡਰ।
ਦਸੰਬਰ ਮਹੀਨੇ ਦੇ ਵਿੱਚ ਮੇਰੇ ਭਰਾ ਦਾ ਵਿਆਹ ਸੀਗਾ ਛੇ ਦਸੰਬਰ ਨੂੰ, ਅਤੇ ਜਦੋਂ ਘਰ ਦੇ ਵਿੱਚ ਵਿਆਹ ਹੁੰਦਾ ਤਾਂ ਤੁਹਾਨੂੰ ਪਤਾ ਵੀ ਤਕਰੀਬਨ ਘਰ ਦੇ ਮੈਂਬਰ ਬਿਜ਼ੀ ਹੁੰਦੇ। ਉਦੋਂ ਫਿਰ ਮੈਂ ਇੱਕ ਡੇਢ ਮਹੀਨਾ ਲਗਾਤਾਰ ਬਿਜ਼ੀ ਰਿਹਾ। ਉਹਦੇ ਵਿਆਹ ਤੋਂ ਬਾਅਦ ਫਿਰ ਜਦੋਂ ਦਸ ਕੁ ਦਿਨ ਬਾਅਦ ਫਰੀ ਹੋਏ ਸਾਰੇ ਕੰਮ ਸਾਂਭ ਕੇ, ਅਤੇ Delhi ਧਰਨੇ ਦੀਆਂ ਵੀਡੀਓ ਵੇਖਦਾ ਰਹਿੰਦਾ ਹਾਂ ਅੰਦੋਲਨ ਦੀਆਂ, ਅਤੇ ਅੰਦਰੋਂ ਨਾ ਖੂਨ ਉਬਾਲੇ ਮਾਰਨ ਲੱਗ ਗਿਆ ਅਤੇ ਵਿਚਾਰ ਆਇਆ ਵੀ ਐਵੇਂ ਕੋਈ ਜ਼ਿੰਦਗੀ 'ਚ ਖਾਸ ਕੀਤਾ ਤਾਂ ਨਹੀਂ ਹੈ ਨਹੀਂ ਆ, ਚੱਲ ਇੱਦਾਂ ਕਰ ਵੀ Delhi ਧਰਨੇ 'ਤੇ ਹੋ ਆਉਂਦੇ ਹਾਂ। ਫਿਰ ਮੈਂ ਸੋਚਿਆ ਵੀ ਮੇਰਾ ਜਾਣਾ ਕੋਈ ਆਮ ਜਾਣਾ ਨਹੀਂ ਹੋਣਾ ਚਾਹੀਦਾ, ਦੁਨੀਆ ਲਈ ਇੱਕ ਇੰਸਪੀਰੇਸ਼ਨ ਬਣਨਾ ਚਾਹੀਦਾ।
ਦੋ ਜਨਵਰੀ ਦੋ ਹਜ਼ਾਰ ਇੱਕੀ, ਅੱਜ ਅਸੀਂ ਰਵਾੜੀ ਹਰਿਆਣਾ ਦੇ ਕਿਸੇ ਟੋਲ ਟੈਕਸ ਤੇ ਖੜੇ ਆ। ਇੱਥੇ ਕਿਸਾਨਾਂ ਵੱਲੋਂ ਮਹਾਕੁੰਭ ਟਰੈਕਟਰ ਰੈਲੀ ਕੱਢੀ ਗਈ ਆ ਹਰਿਆਣਾ ਦੇ ਪਿੰਡਾਂ ਵਿੱਚ, ਤੇ ਮੈਂ ਜਿਹੜੀ ਕਿ ਸਵੇਰੇ ਵੀ ਇਹ ਟਰੈਕਟਰ ਰੈਲੀ ਕੱਢੀ ਜਾਏਗੀ। ਮੈਂ ਆਪਣੇ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਮਦਦ ਕਰਕੇ ਮੈਨੂੰ ਇਸ ਸੰਘਰਸ਼ ਦਾ ਹਿੱਸਾ ਬਣਨ ਦਾ ਮੌਕਾ ਦਿੱਤਾ, ਮੈਨੂੰ ਇੱਥੇ ਪਹੁੰਚਣ ਦੀ ਮੇਰੀ ਹੈਲਪ ਕੀਤੀ ਆ। ਫਾਦਰ ਸਾਹਿਬ, ਤੁਸੀਂ ਮਾਣ ਕਰੋ, ਤੁਹਾਡੇ ਪੈਸਿਆਂ ਦਾ ਮੈਂ ਕੋਈ ਗਲਤ ਇਸਤੇਮਾਲ ਨਹੀਂ ਕੀਤਾ। ਤੇ ਮਾਤਾ ਜੀ, ਤੁਹਾਡੇ ਖਵਾਏ ਬਦਾਮਾਂ ਦੇ ਸਦਕੇ ਮੈਂ ਮੋਟਰਸਾਈਕਲ ਤੇ ਦਿੱਲੀ ਫਤਿਹ ਕੀਤੀ ਆ। ਤੇ ਇਹੀ ਦੁਆ ਤੇ ਅਰਦਾਸ ਕਰਿਓ ਕਿ ਇਹ ਕਿਸਾਨ ਵੀਰ ਵੀ ਅਸੀਂ ਸਭ ਰਲ ਕੇ ਦਿੱਲੀ ਜਿੱਤ ਕੇ ਜਾਈਏ। ਬਾਕੀ ਤੁਸੀਂ ਦੇਖ ਸਕਦੇ ਆ ਅੱਜ ਇੱਥੇ ਸਾਡਾ ਟੋਲ ਟੈਕਸ ਦੇ ਉੱਤੇ ਹੀ ਸਾਡਾ ਸਟੇ ਆ। ਇੱਥੇ ਹੁਣ ਲੰਗਰ ਪ੍ਰਸ਼ਾਦਾ ਆਏਗਾ, ਸਭ ਕੁਝ ਇਦਾਂ ਸੜਕਾਂ ਤੇ ਪਏ ਆਪਣੇ ਕਿਸਾਨ ਵੀਰ ਆਪਣੇ ਹੱਕਾਂ ਲਈ, ਦੂਜਿਆਂ ਨੂੰ ਜਾਗਰੂਕ ਕਰਨ ਦੇ ਲਈ ਹਰਿਆਣੇ ਦੇ ਵਿੱਚ ਅਸੀਂ ਐਂਟਰ ਹੋਏ ਆ।
ਨਾ ਤਾਂ ਸਾਡੀ ਜ਼ਮੀਨ ਹੈਗੀ ਸੀ, ਨਾ ਸਾਡੇ ਘਰ 'ਚ ਕੋਈ ਸਰਕਾਰੀ ਨੌਕਰੀ ਅਤੇ ਨਾ ਹੀ ਸਾਡੇ ਘਰ ਵਿੱਚੋਂ ਕੋਈ ਬਾਹਰਲੇ ਮੁਲਕ 'ਚ ਗਿਆ ਸੀ। ਅਸੀਂ ਇੱਕ ਬਹੁਤ ਹੀ ਆਮ ਜਿਹੇ ਸਧਾਰਨ ਘਰ ਦੇ ਵਿੱਚੋਂ ਸੀ ਅਤੇ ਮੈਂ ਦੁਨੀਆ ਦਾ ਸਭ ਤੋਂ ਨਿਕੰਮਾ ਬੰਦਾ ਸੀ ਜਿਹੜਾ ਮਤਲਬ ਕਿਸੇ ਪਾਸੇ ਨਿਕਲਣਾ ਨਹੀਂ, ਕੋਈ ਕੰਮ ਕਰਨਾ ਨਹੀਂ। ਅਤੇ ਦਿੱਲੀ ਜਾਣ ਲਈ, ਮੋਟਰਸਾਈਕਲ 'ਤੇ ਜਾਣ ਲਈ ਘੱਟ ਤੋਂ ਘੱਟ ਪੰਜ ਸੱਤ ਹਜ਼ਾਰ ਰੁਪਈਆ ਚਾਹੀਦਾ ਸੀ ਅਤੇ ਮੇਰੇ ਪਰਿਵਾਰ ਨੂੰ ਯਕੀਨ ਨਹੀਂ ਸੀ ਵੀ ਇਹ ਜਾਊਗਾ, ਐਵੇਂ ਗੱਪਾਂ ਮਾਰਦਾ। ਨਾਲੇ ਥੋੜ੍ਹੇ ਦਿਨ ਪਹਿਲਾਂ ਭਰਾ ਦਾ ਵਿਆਹ ਕੀਤਾ ਸੀ ਅਤੇ ਉਹਦੇ 'ਤੇ ਵੀ ਖਰਚਾ ਲੱਗਾ ਸੀ ਅਤੇ ਮੇਰੇ ਕੋਲ ਪੈਸੇ ਦਾ ਕੋਈ ਇੰਤਜ਼ਾਮ ਨਹੀਂ ਸੀ। ਫਿਰ ਮੈਂ ਆਪਣੇ ਜੋ ਵੀ ਟੈਚੀਆਂ ਬੁਗਨੀਆਂ ਦੇ ਵਿੱਚ ਜਿਹੜੇ ਵੀ ਦਸ ਦਸ ਵੀਹ ਵੀਹ ਰੁਪਏ, ਪੰਜਾਹ ਰੁਪਏ ਦੇ ਨੋਟ ਇਕੱਠੇ ਕੀਤੇ ਅਤੇ ਮੋਟਰਸਾਈਕਲ ਦਾ ਕੰਮ ਕਰਾਇਆ। ਤਕਰੀਬਨ ਮੇਰਾ ਤੇਰ੍ਹਾਂ ਕੁ ਸੌ ਰੁਪਈਆ ਲੱਗਾ, ਨੋਰਮਲ ਜਿਹੀ ਰਿਪੇਅਰ ਹੋਈ ਵੀ ਬਹੁਤ ਜ਼ਿਆਦਾ ਉਹਦੇ 'ਤੇ ਮਾਣ ਨਹੀਂ ਸੀ ਕਰ ਸਕਦੇ ਵੀ ਇਹ ਕਿਤੇ ਹਨੇਰੀਆਂ ਹੀ ਉਠਾ ਦੂ ਮੋਟਰਸਾਈਕਲ। ਫਿਰ ਕਰਦਿਆਂ ਕਰਾਉਂਦਿਆਂ ਦਿੱਲੀ ਜਾਣ ਤੋਂ ਇੱਕ ਰਾਤ ਪਹਿਲਾਂ ਮੈਨੂੰ ਮੇਰੇ ਡੈਡੀ ਦਾ ਫੋਨ ਆਇਆ ਵੀ ਹਾਂ ਤੂੰ ਜਾਣਾ ਵਾ? ਮੈਂ ਕਿਹਾ ਜਾਣਾ ਵਾ। ਅਤੇ ਉਹਨੇ ਮੈਨੂੰ ਫੋਨ 'ਤੇ ਇਮੋਸ਼ਨਲ ਹੋ ਕੇ ਕਹਿੰਦਾ ਵੀ ਪੁੱਤ, ਮੈਂ ਦਿੱਲੀ ਤੱਕ ਹੀ ਤੇਰੇ ਲਈ ਨੋਟ ਵਿਛਾ ਦੂੰਗਾ, ਜੇ ਤੂੰ ਜਾਣਾ ਤਾਂ ਫਿਰ ਹੁਣ ਇਹ ਕੰਮ ਕਰਕੇ ਆਵੀਂ। ਉਹ ਗੱਲ ਦੇ ਨਾਲ ਹੀ ਮੈਨੂੰ ਬਹੁਤ ਹੌਸਲਾ ਮਿਲਿਆ। ਫਿਰ ਅਗਲੇ ਦਿਨ ਮੈਂ ਇੱਥੇ ਪਿੰਡ ਆਇਆ, ਪਿੰਡ ਆ ਕੇ ਡੈਡੀ ਨੂੰ ਮਿਲਿਆ, ਉਹਨੇ ਮੈਨੂੰ ਪੰਜੀ ਕੁ ਸੌ ਰੁਪਈਆ ਦਿੱਤਾ ਅਤੇ ਸੱਤ ਅੱਠ ਸੌ ਰੁਪਈਆ ਮੇਰੇ ਕੋਲ ਆਪਣਾ ਹੈਗਾ ਸੀ, ਉਹ ਲੈ ਕੇ ਫਿਰ ਮੈਂ ਧਰਨੇ ਵੱਲ ਨੂੰ ਤੁਰ ਪਿਆ। ਜਾਣ ਲੱਗਿਆਂ ਮੈਨੂੰ ਦੋ ਦਿਨ ਲੱਗੇ ਸੀ ਕਿਉਂਕਿ ਇੱਕ ਰਾਤ ਮੈਂ ਸਰਹੰਦ ਫਤਿਹਗੜ੍ਹ ਸਾਹਿਬ ਸਟੇਅ ਕੀਤਾ ਸੀ, ਉੱਥੇ ਰੁਕਿਆ ਹਾਂ ਅਤੇ ਕਿਉਂਕਿ ਮੋਟਰਸਾਈਕਲ 'ਤੇ ਜ਼ਿਆਦਾ ਯਕੀਨ ਨਹੀਂ ਸੀ, ਇਸ ਕਰਕੇ ਫਿਰ ਰਿਸਕ ਨਹੀਂ ਲਿਆ। ਹਰਿਆਣਾ ਰਾਜਸਥਾਨ 'ਚ ਟਰੈਕਟਰ ਰੈਲੀ ਕੱਢਣ ਤੋਂ ਬਾਅਦ ਦੁਬਾਰਾ ਫਿਰ ਅਸੀਂ ਟਿੱਕਰੀ ਬਾਰਡਰ 'ਤੇ ਆ ਗਏ ਹਾਂ ਅਤੇ ਇੱਥੇ ਵੇਖੋ ਮੀਂਹ ਵਰਦੇ ਦੇ ਵਿੱਚ ਸਾਡਾ ਕਿਵੇਂ ਲੰਗਰ ਪੱਕਦਾ ਅਤੇ ਕੀ ਇੰਤਜ਼ਾਮ ਸੀ ਸਾਡੇ।
ਆਜੋ ਆਜੋ, ਮਨਾ ਲਓ ਸਾਡੇ ਨਾਲ। ਆਹ ਵੇਖ ਲਓ ਹਾਲ, ਮੀਂਹ ਪੈ ਰਿਹਾ ਤੇ ਆਹ ਸਾਡੀਆਂ ਰੋਟੀਆਂ ਪੈ ਪੱਕਣ ਦੀਆਂ ਹੈ, ਤੇ ਆਹ ਤਰਪਾਲ ਹੱਥ 'ਚ ਫੜ ਕੇ ਖੜੇ ਆ। ਇਹਨੂੰ ਕਹਿੰਦੇ ਪਿਕਨਿਕ? ਆਹ ਪਿਕਨਿਕ ਹੁੰਦੀ ਆ ਹੈ? ਆਜੋ ਜਿਹਦਾ ਜੀ ਕਰਦਾ ਪਿਕਨਿਕ ਮਨਾਉਣ ਨੂੰ।
ਉਸ ਟਾਈਮ 'ਤੇ ਟੀ ਵੀ 'ਤੇ ਮੀਡੀਆ ਸਾਰਾ ਇਹੋ ਵਿਖਾਉਂਦਾ ਸੀ ਵੀ ਜਿਹੜੇ ਕਿਸਾਨ ਆ, ਆ ਕੇ ਇੱਥੇ ਪਿਕਨਿਕ ਕਰ ਰਹੇ ਆ, ਚਿੱਲ ਮੋਡ ਔਨ ਕੀਤਾ ਇਹਨਾਂ ਨੇ, ਨਜ਼ਾਰੇ ਲੈ ਰਹੇ ਆ।
ਆਹ ਵੇਖ ਪਿਕਨਿਕ ਹੋ ਗਿਆ।
ਇਹਨੂੰ ਕਹਿੰਦੇ ਆ ਪਿਕਨਿਕ। ਹੈਂ, ਮੀਂਹ ਵਰਦਾ ਤੇ ਰੋਟੀ ਜਦੋਂ ਪਕਾਉਣੀ ਪੈਂਦੀ ਐ, ਇਦਾਂ ਤਰਪਾਲਾਂ ਲਾ ਕੇ ਆਹ ਪਿਕਨਿਕ ਹੁੰਦੀ ਆ ਨਾ। ਹੈਂ,
ਮਾਈਨਸ ਡਿਗਰੀ ਟੈਂਪਰੇਚਰ ਤੇ ਓਪਨ 'ਚ ਨਹਾਉਣ ਵਾਲਾ ਸਟੰਟ ਵੀ ਕੀਤਾ ਸੀ ਦੱਸ ਦੀ। ਟਿੱਕਰੀ ਬਾਰਡਰ ਤੇ ਮੈਂ ਆਪਣੇ ਜਨਮ ਭੂਮੀ ਵਾਲੇ ਪਿੰਡ ਥੋਬੇ ਦੀ ਇੱਕ ਟਰਾਲੀ ਦੇ ਵਿੱਚ ਰਿਹਾ।
ਮੋਦੀ ਆਓ ਵੇਲਾ ਤੇਰਾ ਟੈਂਟ ਲੱਗਣ ਡਿਆ ਲੰਗਰ ਪੱਕਣ ਨੂੰ। ਇਹ ਬਰਾਤੀ ਆਉਣਗੇ, ਬਰਾਤੀ ਜਾਣਗੇ, ਜਿੱਤ ਦੀ ਦੁਲਹਨ ਲੈ ਕੇ ਜਾਣਗੇ ਮੋਦੀ। ਇੰਤਜ਼ਾਮ ਸਾਰੇ ਹੋ ਰਹੇ ਆ ਸਾਡੇ ਕੋਲ, ਪਰਵਾਹ ਨਾ ਕਰ ਕਾਕੇ, ਅਸੀਂ ਵੀ ਬੜੇ ਹੌਸਲੇ ਨਾਲ ਡਟੇ ਆ ਇੱਥੇ।
ਮੀਂਹ ਵਾਲੀ ਰਾਤ ਤੋਂ ਬਾਅਦ ਅਗਲੇ ਦਿਨ ਅਸੀਂ ਬਾਂਸਾਂ ਵਾਲਾ ਟੈਂਟ ਹਾਊਸ ਬਣਾ ਕੇ ਲੰਗਰ ਪਕਾਉਣ ਦਾ ਪ੍ਰਬੰਧ ਕੀਤਾ ਹੈ। ਜਿਗਰੇ, ਹੌਸਲੇ, ਹੱਠ, ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ।
ਇਹ ਸ਼ਾਨੋ ਸ਼ੌਕਤ ਉਹਨਾਂ ਦੇ ਵੇਲੇ ਦੀ ਬਣੀ ਹੋਈ ਹੈ। ਹਾਂਜੀ, ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਤਾਂ ਹੀ ਹੋ ਸਕਦਾ ਸੀ ਜੇਕਰ ਮੋਹਰੀ ਦੀ ਕੋਈ ਸਾਖ ਬਣੇ, ਕੋਈ ਸ਼ਾਨ ਬਣੇ।
ਆਪਣੇ ਘਰੋਂ ਅੰਮ੍ਰਿਤਸਰੋਂ ਤਾਂ ਮੈਂ ਸਿਰਫ Delhi dharna 'ਚ ਦੋ ਦਿਨ ਲਈ ਗਿਆ ਸੀ, ਪਰ ਉੱਥੇ ਜਾ ਕੇ ਅੰਦਰ ਪਤਾ ਨਹੀਂ ਕੀ ਅਜੀਬ ਜਿਹੀਆਂ ਫੀਲਿੰਗਾਂ, ਅਹਿਸਾਸ ਆਉਣ ਲੱਗ ਗਏ ਵੀ ਉੱਥੇ ਤਕਰੀਬਨ ਮੈਂ ਅੱਠ ਨੌ ਦਿਨ ਰਹਿ ਕੇ ਆਇਆ। ਮਤਲਬ ਉਨੱਤੀ ਤਰੀਕ ਨੂੰ ਇੱਥੋਂ ਗਿਆ ਸੀ ਅਤੇ ਨੌ ਤਰੀਕ ਨੂੰ ਉੱਥੋਂ ਵਾਪਸੀ ਕਰ ਲਈ ਸੀ ਘਰ ਆਪਣੀ। ਆਹ ਜਿੰਨੀਆਂ ਵੀ ਵੀਡੀਓ ਦੇ ਵਿੱਚ ਮੈਂ ਫੋਟੋਆਂ ਦਿਖਾ ਰਿਹਾ, ਸਾਰੀਆਂ ਫੋਟੋਆਂ ਦੇ ਥੱਲੇ ਟਾਈਮ ਆ ਰਿਹਾ, ਤਰੀਕ ਆ ਰਿਹਾ। ਇਹ ਮੈਂ ਛੇ ਤਰੀਕ ਨੂੰ ਟਿੱਕਰੀ ਬਾਰਡਰ ਤੋਂ ਫਿਰ ਰਵਾਨਗੀ ਕਰਤੀ ਸੀ ਸਿੰਘੂ ਬਾਰਡਰ ਵੱਲ, ਅਤੇ ਰਸਤੇ 'ਚ ਜਾਂਦਿਆਂ ਮੈਨੂੰ ਇੱਕ ਜਗ੍ਹਾ 'ਤੇ ਮੋਦੀ ਮੀਡੀਆ ਦੀ ਥੂ ਥੂ ਹੁੰਦੀ ਦਿਖੀ, ਕੁੱਤੇ ਖਾਣੀ।
ਇੱਥੇ ਗੋਦੀ ਮੀਡੀਆ ਦੀ ਹਾਏ ਹਾਏ ਹੋ ਰਹੀ ਆ। ਆ ਗੁੱਡੀ ਪਿੱਛੇ ਨੂੰ ਝਾਕੇ ਜਰਾ।
ਨਾਰੇ ਲੱਗ ਰਿਹਾ ਵੀ ਸੇਲ ਸੇਲ ਸੇਲ, ਗੋਦੀ ਮੀਡੀਆ ਸੇਲ।
ਰਾਜਾ ਬੇਟਾ।
ਟਿੱਕਰੀ ਬਾਰਡਰ ਤੋਂ ਤਕਰੀਬਨ ਬਾਈਪਾਸ 'ਤੇ ਘੁੰਮ ਕੇ ਸੱਠ ਕੁ ਕਿਲੋਮੀਟਰ ਪੈ ਜਾਂਦਾ ਸਿੰਘੂ ਬਾਰਡਰ। ਕਿਸਾਨ ਮੋਰਚਾ ਅੰਦੋਲਨ 'ਤੇ ਆਉਣ ਵਾਲੇ ਕਿਸਾਨਾਂ ਲਈ, ਲੋਕਾਂ ਲਈ ਹਰ ਤਰ੍ਹਾਂ ਦੀ ਸਹੂਲਤ ਦਾ ਇੰਤਜ਼ਾਮ ਕੀਤਾ ਗਿਆ ਸੀ। ਇੱਥੋਂ ਤੱਕ ਕਿ ਮੋਬਾਇਲ ਨੂੰ ਚਾਰਜ ਕਰਨ ਲਈ ਵੀ ਉਹਨਾਂ ਨੇ ਫ੍ਰੀ ਸੇਵਾ ਚਾਰਜਿੰਗ ਪੁਆਇੰਟ ਬਣਾਏ ਸੀ। ਆਹ ਕੋਈ ਆਤੰਕਵਾਦੀ ਟੀਚਰ ਹੈ ਜਿਹੜਾ ਬੱਚਿਆਂ ਨੂੰ ਉੱਥੇ ਦੇ ਸਟੱਡੀ ਕਰਵਾ ਰਿਹਾ ਸੀ, ਪੜ੍ਹਾਈ ਕਰਵਾ ਰਿਹਾ ਸੀ।
ਈੜੀ ਸੱਸਾ ਹਾਹਾ।
ਇਸ ਤੋਂ ਪਹਿਲਾਂ ਤੁਸੀਂ ਸ਼ਾਇਦ ਦੁਨੀਆ ਦੇ ਵਿੱਚ ਕਦੀ ਵੀ ਕਿਸੇ ਹਾਈਵੇ ਦੇ ਉੱਪਰ ਸਕੂਲਿੰਗ ਜਾਂ ਕਲਾਸ ਲੱਗਦੀ ਨਹੀਂ ਦੇਖੀ ਹੋਵੇਗੀ ਵੀ ਜਿੱਥੇ ਸੜਕ ਦੇ ਉੱਪਰ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਹੋਵੇ।
ਇੱਥੇ ਸਾਡੇ ਵਾਲਿਆਂ ਨੇ ਸਕੂਲ ਵੀ ਲਾਤੇ ਆ।
ਸਿੰਘੂ ਬਾਰਡਰ 'ਤੇ ਆ ਵੀਰ ਜੀ ਫ੍ਰੀ ਦੇ ਵਿੱਚ ਹੀ ਜੁੱਤੀਆਂ ਨੂੰ ਗੰਢਦੇ ਆ, ਪਾਲਿਸ਼ਾਂ ਕਰਦੇ ਸੀ ਅਤੇ ਬੈਗਾਂ ਦੀ ਸਿਲਾਈ ਕਰਦੇ ਸੀ। ਮੇਰਾ ਵੀ ਬੈਗ ਫਟਿਆ ਸੀ, ਮੈਂ ਵੀਰ ਜੀ ਕੋਲੋਂ ਬੈਗ ਨੂੰ ਸਿਲਾਈ ਕਰਾਈ ਅਤੇ ਵਧੀਆ ਲੱਗਾ ਔਰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਐਸੇ ਵੀਰਾਂ ਨੂੰ। ਕਿਸੇ ਦੇ ਘਰ ਇੱਕ ਦਿਨ ਵਿਆਹ ਦਾ ਰੋਟੀ ਦਾ ਇੰਤਜ਼ਾਮ ਕਰਨਾ ਪਵੇ ਤਾਂ ਵਕਤ ਪਿਆ ਹੁੰਦਾ। ਆਹ ਗੋਲਡਨ ਹੱਟ ਵਾਲੇ ਬਾਈ ਜੀ ਨੇ ਪਤਾ ਨਹੀਂ ਕਿੰਨੇ ਮਹੀਨੇ ਲਗਾਤਾਰ ਫ੍ਰੀ ਦੇ ਵਿੱਚ ਪੂਰਾ ਹਾਈ ਫਾਈ ਲੰਗਰ ਛਕਾਇਆ। ਕਈ ਤਰ੍ਹਾਂ ਦੀਆਂ ਵਰਾਇਟੀਆਂ ਲੰਗਰ ਦੇ ਵਿੱਚ ਸੀ ਅਤੇ ਜਿੰਨਾ ਮਰਜ਼ੀ ਖਾਓ ਅਤੇ ਜਿੰਨੀ ਮਰਜ਼ੀ ਵਾਰ ਖਾਓ ਔਰ ਬੈਠਣ ਲਈ ਵੀ ਵਧੀਆ ਇੰਤਜ਼ਾਮ, ਸਾਫ਼ ਸਫਾਈ ਇੰਨੀ ਜ਼ਿਆਦਾ ਵੀ ਸੋਚ ਵੀ ਨਹੀਂ ਸਕਦੇ। ਨਹੀਂ ਤਾਂ ਉੱਦਾਂ ਤੁਸੀਂ ਕੋਈ ਆਪਣੀ ਜੇਬ 'ਚੋਂ ਕਿਸੇ ਪੰਜ ਬੰਦਿਆਂ ਨੂੰ ਰੋਟੀ ਨਹੀਂ ਖਵਾ ਸਕਦਾ, ਇੰਨਾ ਹਾਈ ਫਾਈ ਸੀਗਾ ਇਹਦਾ ਸਾਰਾ ਇੰਤਜ਼ਾਮ। ਕਮੈਂਟ ਕਰਕੇ ਦੱਸਿਓ ਆ ਜਿਹਦੇ ਵੱਲ ਮੈਂ ਅੰਗੂਠਾ ਕੀਤਾ ਇਹ ਕੌਣ ਆ।
ਅਸੀਂ ਮੌਜੂਦ ਹਾਂ ਸਿੰਘੂ ਬਾਰਡਰ K F C Sikh relief ਵੱਲੋਂ ਲਗਾਈ ਗਈ ਟੈਂਟ ਸਿਟੀ ਦੇ ਵਿੱਚ। ਇੱਥੋਂ ਮੈਨੂੰ ਇੱਕ ਵੀਰ ਜੀ ਮਿਲੇ ਆ, ਮਲਕੀਤ ਸਿੰਘ, ਜਿਹੜੇ ਕਿ ਕਿਸਾਨ ਵੀਰਾਂ ਦਾ ਹੌਸਲਾ ਵਧਾਉਣ ਲਈ ਸਾਈਕਲ ਤੋਂ ਹੀ ਚੱਲ ਕੇ ਜਲੰਧਰ ਤੋਂ ਚੱਲ ਕੇ ਇੱਥੇ ਆਏ ਆ ਆਪਣਾ ਦਿੱਲੀ ਦੇ ਬਾਰਡਰਾਂ ਤੇ ਜਿਹੜਾ ਕਿਸਾਨ ਵੀਰਾਂ ਦਾ ਹੌਸਲਾ ਵਧਾਉਣ ਲਈ। ਇਹ ਵੀਰ ਜੀ ਮਲਕੀਤ ਸਿੰਘ ਹੈ ਜੀ। ਅੱਜ ਸਿੰਘੂ ਬਾਰਡਰ ਤੇ ਅਸੀਂ ਮੌਜੂਦ ਹਾਂ। ਇੱਥੇ ਮੈਨੂੰ ਇੱਕ ਵੀਰ ਜੀ ਮਿਲੇ ਆ, ਮਲਕੀਤ ਸਿੰਘ, ਜੋ ਕਿ ਜਲੰਧਰ ਤੋਂ ਹੀ ਸਾਈਕਲ ਤੇ ਸਵਾਰ ਹੋ ਕੇ ਕਿਸਾਨ ਵੀਰਾਂ ਦਾ ਹੌਸਲਾ ਵਧਾਉਣ ਆਏ ਆ, ਉਹਨਾਂ ਦਾ ਸਾਥ ਦੇਣ ਆਏ ਆ ਔਰ ਇਹ ਪੇਸ਼ੇ ਵਜੋਂ ਪੇਂਟਰ ਆ ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਕਿੱਦਾਂ ਵਿਚਾਰ ਬਣਿਆ ਤੁਹਾਡਾ ਇੱਥੇ ਆਉਣ ਦਾ?
ਬਾਜੀ, ਮੈਂ ਨਾਮ ਮਲਕੀਤ ਸਿੰਘ ਆ ਜੀ।
ਹਾਂਜੀ।
ਮੈਂ ਜਲੰਧਰ ਅਵਾਲਪੁਰੇ ਤੋਂ ਬਲੌਗ ਕਰਦਾ ਵਾ।
ਠੀਕ ਹੈ ਜੀ।
ਤੇ ਮੈਂ ਅੱਜ ਇੱਥੇ ਸਿੰਘੂ ਬਾਰਡਰ ਤੇ ਪਹੁੰਚਿਆ ਆ।
ਹਾਂਜੀ।
ਤੇ ਇੱਥੇ ਆਉਣ ਤੇ ਜੋ ਮੈਂ ਇੱਥੇ ਦੇ ਹਾਲਾਤ ਦੇਖ ਰਿਹਾ ਆ ਕਿਸਾਨ ਵੀਰਾਂ ਦੇ, ਇੰਨੇ ਹੌਸਲੇ ਬੁਲੰਦ ਆ ਕਿ ਅੱਜ ਚੁਤਾਲੀ ਦਿਨ ਹੋ ਗਏ ਆ ਲਗਾਤਾਰ ਉਹਨਾਂ ਨੂੰ ਇੱਥੇ ਧਰਨੇ ਲਾ ਕੇ ਬੈਠਿਆਂ ਨੂੰ ਹੈ।
ਹੂੰ
ਔਰ ਮੈਂ ਉਹਨਾਂ ਦੇ ਹੌਸਲੇ ਨੂੰ ਮੈਂ ਸਲਾਮ ਕਰਦਾ ਆ ਕਿ ਉਹ ਇੰਨਾ ਯਾਨੀ ਕਿ ਆਪਣਾ ਦੇ ਰੱਖ ਕੇ ਬੈਠੇ ਆ ਵੀ ਕਦੋਂ ਜੇ ਸਾਨੂੰ ਇਹ ਕੋਈ ਸਾਨੂੰ ਕੋਈ ਸਿੱਟਾ ਨਿਕਲੇਗਾ ਜਿਹਦੇ ਨਾਲ ਕਿ ਸਾਰੀ ਸਾਨੂੰ ਜਿਹੜੇ ਕਾਲੇ ਕਾਨੂੰਨ ਆ ਉਹ ਰੱਦ ਕੀਤੇ ਜਾਣਗੇ।
ਕਿੰਨੇ ਦਿਨਾਂ 'ਚ ਪਹੁੰਚੇ ਤੁਸੀਂ ਇੱਥੇ?
ਮੈਂ ਭਾਈ ਪੰਜ ਦਿਨ ਦੇ ਵਿੱਚ ਇੱਥੇ ਪਹੁੰਚਾ ਜੀ।
ਅੱਛਾ, ਤੇ
ਬਰਸਾਤ ਦੀ ਵਜ੍ਹਾ ਨਾਲ ਥੋੜਾ ਟਾਈਮ ਲੱਗ ਗਿਆ, ਨਹੀਂ ਤਾਂ ਮੈਂ ਸ਼ਾਇਦ ਪਹਿਲਾਂ ਵੀ ਪਹੁੰਚ ਜਾਂਦਾ।
ਅੱਛਾ, ਵੈਸੇ ਤੁਸੀਂ ਪੇਂਟਰ ਦੱਸਿਆ, ਤੇ ਤੇ ਕਿਵੇਂ ਵਿਚਾਰ ਬਣਿਆ ਤੁਹਾਡਾ ਇੱਥੇ ਆਉਣ?
ਮੈਂ ਪੇਂਟ ਦਾ ਕੰਮ ਕਰਦਾ ਆ ਜੀ। ਬਾਜੀ, ਮੈਂ ਕਿਸਾਨ ਵੀਰਾਂ ਦਾ ਇੱਥੇ ਇੱਕ ਹੌਸਲਾ ਵਧਾਈ ਕਰਨ ਵਾਸਤੇ ਇੱਥੇ ਪਹੁੰਚਾ ਆ।
ਨਹੀਂ, ਕੁਝ ਲੋਕ ਸੋਚਦੇ ਨਾ ਸਿਰਫ ਕਿਸਾਨਾਂ ਦਾ ਹੀ ਸੰਘਰਸ਼ ਆ, ਤੁਸੀਂ ਪੇਂਟਰ।
ਹਾਂ, ਇਹ ਕਿਸਾਨਾਂ ਦਾ ਹੀ ਨਹੀਂ, ਇਹ ਅਸੀਂ ਇਹ ਨਹੀਂ ਕਿ ਅਸੀਂ ਰਵਿਦਾਸੀਏ ਆ ਜਾਂ ਅਸੀਂ ਵਾਲਮੀਕੀ ਆ ਜਾਂ ਇਹ ਕੋਈ ਵੀ ਆ, ਇਹ ਹਰ ਇੱਕ ਦਾ ਹੀ ਇਹ ਯਾਨੀ ਕਿ ਮਸਲਾ ਆ।
ਹਾਂ, ਹਾਂਜੀ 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 ਹਾਂਜੀ
ਇਹ ਨਹੀਂ ਵੀ ਇਹ ਕਿਸਾਨ ਵੀਰਾਂ ਦਾ ਇਹ ਮਸਲਾ ਆ, ਇਹ ਹਰ ਇੱਕ ਦਾ ਮਸਲਾ ਆ।
ਅਸੀਂ ਇਹ ਚੀਜ਼ਾਂ ਜਿਹੜੀ ਕਿ ਸੋਚਦੇ ਕਿ ਰਾਜਨੀਤੀ ਵਾਲੇ ਬੰਦੇ ਸੋਚਦੇ ਆ ਵੀ ਅਸੀਂ ਇਹ ਕੀ ਲੈਣਾ ਹੈ, ਅਸੀਂ ਉੱਥੇ ਜਾ ਕੇ ਇੱਦਾਂ ਉੱਦਾਂ ਜਾਂ ਕੁਛ ਵੀ ਆ।
ਹਾਂਜੀ। ਹਾਂਜੀ।
ਹੈਂ, ਅਸੀਂ ਇਹ ਚੀਜ਼ ਨੂੰ ਨਹੀਂ ਰੱਖਦੇ, ਅਸੀਂ ਤਾਂ ਬੰਦੇ ਨੂੰ ਮਿਲਣਾ ਹੈ, ਭਰਾਵਾਂ ਨੂੰ ਮਿਲਣਾ ਹੈ।
ਅੱਛਾ, ਅੱਜ ਕਿੱਧਰ ਜਾ ਰਹੇ ਤੁਸੀਂ ਇੱਥੋਂ?
ਅੱਜ ਮੈਂ ਟਿੱਕਰੀ ਬਾਰਡਰ ਤੇ ਮੈਂ ਹੁਣ ਮੈਂ ਜਾ ਰਿਹਾ ਜੀ।
ਠੀਕ ਹੈ ਜੀ, ਠੀਕ।
ਤੇ ਉੱਥੇ ਵੀ ਕਿਸਾਨ ਵੀਰਾਂ ਦਾ ਹੌਸਲਾ ਵਧਾਈ ਕਰਦੇ ਹੋਏ ਫੇਰ ਦੇਖਾਂਗੇ, ਉਸ ਤੋਂ ਬਾਅਦ ਫੇਰ ਘਰ ਵਾਪਸ ਜਾਵਾਂਗੇ।
ਠੀਕ ਹੈ ਸਰ, ਠੀਕ ਹੈ, ਧੰਨਵਾਦ ਜੀ।
ਹਾਂਜੀ।
ਸਾਡੀ ਕੌਮ ਦੀ ਬਹੁਤ ਹੀ ਮਹਾਨ ਸ਼ਖਸੀਅਤ, ਰਿਸਪੈਕਟਡ, ਸਤਿਕਾਰਯੋਗ ਗੁਰਪ੍ਰੀਤ ਸਿੰਘ ਮਨੁੱਖਤਾ ਦੀ ਸੇਵਾ ਆਰਗੇਨਾਈਜੇਸ਼ਨ ਵਾਲੇ, ਜਿਹੜੇ ਇੱਕ ਸਮਾਜ ਭਲਾਈ ਦੀ ਸੰਸਥਾ ਚਲਾ ਰਹੇ ਆ, ਉਹ ਵੀ ਕਿਸਾਨਾਂ ਦਾ ਯੋਗਦਾਨ ਦੇਣ ਲਈ ਉੱਥੇ ਇਹਨਾਂ ਨੇ ਲੰਗਰ ਵੀ ਲਾਇਆ ਸੀ ਅਤੇ ਹੋਰ ਵੀ ਜਿਸ ਤਰ੍ਹਾਂ ਦੀ ਲੋੜ ਹੁੰਦੀ ਸੀ ਸੇਵਾ ਕਰਦੇ ਸੀ। Delhi dharna 'ਤੇ ਤਕਰੀਬਨ ਹਜ਼ਾਰਾਂ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਦੁਨੀਆ ਲੋਕ ਉੱਥੇ ਆਏ ਸੀ ਸਾਥ ਦੇਣ, ਅਤੇ ਆਹ ਆਤੰਕਵਾਦੀ ਸੰਗਠਨ ਦੇ ਲੋਕ ਦਿੱਲੀ ਦੀਆਂ ਸੜਕਾਂ ਨੂੰ ਸਾਫ਼ ਕਰਦੇ ਹੋਏ, ਆਤੰਕਵਾਦੀ ਗੋਦੀ ਮੀਡੀਆ ਦੇ ਹਿਸਾਬ ਨਾਲ ਇਸ ਇਹ ਸਾਰੇ ਆਤੰਕਵਾਦੀ ਸੀ। ਵਾਹਿਗੁਰੂ ਦੀ ਕਿਰਪਾ ਨਾਲ ਸਾਨੂੰ Delhi dharna 'ਤੇ ਜਾਣ ਦਾ ਮੌਕਾ ਮਿਲਿਆ, ਪਰ ਜਿਹੜੇ ਲੋਕ ਉਸ ਟਾਈਮ 'ਤੇ ਉੱਥੇ ਨਹੀਂ ਜਾ ਸਕੇ, ਚਾਹੇ ਸਾਥ ਦੇਣਾ ਸੀ ਜਾਂ ਨਾ ਦਿੰਦੇ, ਪਰ ਉੱਦਾਂ ਵੀ ਉੱਥੇ ਜਾ ਕੇ ਦੇਖ ਆਉਂਦੇ ਅਤੇ ਸ਼ਾਇਦ ਤੁਹਾਡੇ ਵਿਚਾਰ ਬਦਲ ਜਾਂਦੇ ਵੀ ਇਹ ਲੋਕ ਕਿਉਂ ਬੈਠੇ ਔਰ ਕਿਉਂ ਇਕੱਠੇ ਹੋ ਰਹੇ ਆ। ਔਰ ਮੈਂ ਤਾਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਵੀ ਮੈਂ ਉੱਥੇ ਜਾ ਆਇਆ। ਹੁਣ ਮੇਰਾ ਆਪਣੀ ਜ਼ਿੰਦਗੀ ਦੇ ਉੱਤੋਂ ਇੱਕ ਬੋਝ ਲੱਥ ਗਿਆ ਵੀ ਮੈਂ ਪੰਜਾਬ ਲਈ ਕੁਛ ਕੀਤਾ ਨਹੀਂ। ਆਪਣੇ ਘਰੋਂ ਮੈਂ ਸਿਰਫ ਦੋ ਦਿਨ ਲਈ Delhi dharna 'ਤੇ ਹਾਜ਼ਰੀ ਭਰਨ ਗਿਆ ਸੀ, ਪਰ ਉੱਥੇ ਜਾ ਕੇ ਲੋਕਾਂ ਦਾ ਜਜ਼ਬਾ ਦੇਖ ਕੇ, ਸ਼ਰਧਾ ਦੇਖ ਕੇ ਅਤੇ ਅੰਦਰੋਂ ਨਾ ਸ਼ਰਮ ਆਉਣੀ ਸ਼ੁਰੂ ਹੋਈ। ਫਿਰ ਤਕਰੀਬਨ ਨੌ ਦਿਨ ਮੈਂ ਲਾ ਕੇ ਆਇਆ। ਅਜੇ ਵੀ ਮੈਂ ਆਉਣਾ ਨਹੀਂ ਸੀ, ਮੇਰੀ ਨਾ ਕੋਈ ਫਿਲਮ ਦੀ ਡਬਿੰਗ ਸੀ, ਉਹ ਮੈਂ ਦੋ ਦਿਨ ਪਹਿਲਾਂ ਟਾਲਦਾ ਰਿਹਾ, ਫਿਰ ਤੀਸਰੀ ਵਾਰ ਡਾਇਰੈਕਟਰ ਦੇ ਕਹਿਣ 'ਤੇ ਮੈਨੂੰ ਵਾਪਸ ਅੰਮ੍ਰਿਤਸਰ ਆਉਣਾ ਪਿਆ, ਨਹੀਂ ਤਾਂ ਸ਼ਾਇਦ ਮੈਂ ਹੋਰ ਟਾਈਮ ਉੱਥੇ ਲਾ ਕੇ ਆਉਂਦਾ। ਪੰਜ ਛੇ ਦਿਨ ਮੈਂ ਟਿੱਕਰੀ ਬਾਰਡਰ 'ਤੇ ਰਿਹਾ। ਉੱਥੇ ਕੋਈ ਜ਼ਿਆਦਾ ਸੁੱਖ ਸਹੂਲਤਾਂ ਨਹੀਂ ਸੀ ਅਜੇ ਕਿਸਾਨਾਂ ਦੇ ਰਹਿਣ ਵਾਸਤੇ। ਮੀਂਹ ਵਰਦੇ 'ਚ ਅਸੀਂ ਜਦੋਂ ਕਹਿ ਲਓ ਵੀ ਜੰਗਲ ਪਾਣੀ ਜਾਂਦੇ ਹਾਂ, ਸੜਕਾਂ ਹੁਣ ਉੱਚੀਆਂ ਬਣੀਆਂ ਹੁੰਦੀਆਂ, ਕਈ ਵਾਰ ਇੱਦਾਂ ਵੀ ਚਿੱਕੜ ਤੋਂ ਤਿਲਕ ਕੇ ਗੂੰ ਦੇ ਉੱਤੇ ਵੀ ਬਾਜੀ ਲੱਗ ਜਾਂਦੀ ਹੁੰਦੀ ਸੀ। ਅਤੇ ਇੱਧਰ ਦੂਜੇ ਪਾਸੇ ਸਿੰਘੂ ਬਾਰਡਰ 'ਤੇ ਬਹੁਤ ਪੁਖਤਾ ਇੰਤਜ਼ਾਮ ਸੀ। ਆਹ ਦੇਖੋ, ਸੜਕਾਂ ਦੇ ਉੱਤੇ ਉਸਾਰੀ ਹੋ ਗਈ ਸੀ। ਆਹ ਜਿਹੜੀ ਕੰਧ ਹੋਈ ਆ ਨਾ, ਸੜਕ ਹਾਈਵੇ ਦੇ ਉੱਤੇ ਹੋਈ ਆ।
ਮੋਦੀ ਸਰਕਾਰ ਨੂੰ ਇਸ ਕਰਕੇ ਮਜਬੂਰ ਕਰਨਾ ਪਊਗਾ। ਨੂੰ, ਬਜ਼ੁਰਗਾਂ ਨੂੰ ਜਾਬਤੇ 'ਚ ਰਹਿਣਾ ਹੈ। ਪਰ ਹੁਣ ਇਹ ਤੁਸੀਂ ਵੀ ਸੋਚੋ ਕਿ ਜਾਬਤੇ 'ਚ ਰੱਖਣਾ ਕਿੰਨੀ ਦੇਰ ਹੈ।
ਜ਼ਿਆਦਾ ਜਥੇਬੰਦੀਆਂ ਅਤੇ ਕਿਸਾਨ ਅੰਦੋਲਨ ਨੂੰ ਸਪੋਰਟਰ ਜਿਹੜੇ ਆ ਸਿੰਘੂ ਬਾਰਡਰ, ਜਿਹਨੂੰ ਕੁੰਡਲੀ ਬਾਰਡਰ ਵੀ ਕਹਿ ਦਿੰਦੇ, ਉੱਥੇ ਪਹੁੰਚੇ ਸੀ, ਅਤੇ ਕੁਛ ਪੰਜਾਬ ਦੀਆਂ ਜਥੇਬੰਦੀਆਂ ਅਤੇ ਹੋਰ ਬਾਹਰਲੀਆਂ ਸਟੇਟਾਂ ਦੀਆਂ ਜਥੇਬੰਦੀਆਂ ਜਿਹੜੇ ਟਿੱਕਰੀ ਬਾਰਡਰ 'ਤੇ ਬੈਠੀਆਂ ਸੀ। ਸਾਡੇ ਪਿੰਡ ਥੋਬੇ ਦੇ ਕਿਸਾਨ ਜਿਹੜੇ ਆ, ਉਹ ਭਾਰਤੀ ਕਿਸਾਨ ਯੂਨੀਅਨ ਏਕਤਾ ਜਿਹੜੇ ਉਗਰਾਹਾਂ ਦੇ ਨਾਲ ਜੁੜੇ ਸੀ, ਅਤੇ ਉਗਰਾਹਾਂ ਜਥੇਬੰਦੀ ਜਿਹੜੀ ਟਿੱਕਰੀ ਬਾਰਡਰ 'ਤੇ ਬੈਠੀ ਸੀ। ਕਿਸਾਨਾਂ ਨੂੰ ਅੱਗੇ ਦਿੱਲੀ 'ਚ ਐਂਟਰ ਕਰਨ ਤੋਂ ਰੋਕਣ ਲਈ ਆ ਕੰਟੇਨਰ ਵਗੈਰਾ ਸਿੰਘੂ ਬਾਰਡਰ 'ਤੇ, ਇੱਦਾਂ ਹਰ ਬਾਰਡਰਾਂ 'ਤੇ ਤਕਰੀਬਨ ਰੋਕਾਂ ਲਾਈਆਂ ਗਈਆਂ ਸੀ। ਜਦੋਂ ਪਤਾ ਹੋਵੇ ਸੀਨੇ ਵਿੱਚ ਛੇਕ ਹੋਣਗੇ, ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਰੱਸਾ ਚੁੰਮ ਕੇ ਹੱਥੀਂ ਆਪੇ ਆਪਣਾ ਵਜੂਦ, ਫਾਹੇ ਟੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ।
ਬਹੁਤ ਸਾਰੀਆਂ ਖੱਟੀਆਂ ਮਿੱਠੀਆਂ ਤੇ ਭਾਵਨਾਤਮਕ ਯਾਦਾਂ ਨਾਲ ਲੈ ਕੇ ਨਾ ਚਾਹੁੰਦੇ ਹੋਏ ਵੀ kisan andolan Delhi dharne ਤੋਂ ਨੌਂ ਜਨਵਰੀ ਦੋ ਹਜ਼ਾਰ ਇੱਕੀ ਨੂੰ ਮੈਨੂੰ ਅੰਮ੍ਰਿਤਸਰ ਲਈ ਵਾਪਸੀ ਕਰਨੀ ਪੈ ਗਈ। ਹੁਣ ਆਉਂਦੇ ਹਾਂ ਆਪਾਂ ਉਹ ਵਿਸ਼ਵ ਇਤਿਹਾਸ world record ਵਾਲੀ ਗੱਲ ਵੱਲ, ਜਿੱਥੋਂ ਆਪਾਂ ਵੀਡੀਓ ਨੂੰ ਸ਼ੁਰੂ ਕੀਤਾ ਸੀ। ਵਾਪਸੀ ਵੇਲੇ ਵੀ ਮੇਰਾ ਇਹੀ ਪ੍ਰੋਗਰਾਮ ਸੀ ਵੀ ਇੱਕ ਰਾਤ ਸਰਹੰਦ ਫਤਿਹਗੜ੍ਹ ਸਾਹਿਬ ਰੁਕ ਕੇ ਅਗਲੇ ਦਿਨ ਅੰਮ੍ਰਿਤਸਰ ਨੂੰ ਜਾਊਂਗਾ। ਪਰ ਦਿੱਲੀ ਚੋਂ ਨਿਕਲਦਿਆਂ ਸਾਰ ਮੋਟਰਸਾਈਕਲ ਚਲਾਉਂਦਿਆਂ ਚਲਾਉਂਦਿਆਂ ਮਨ 'ਚ ਇੱਕ ਵਿਚਾਰ ਆਇਆ, ਜੇ ਮੈਂ ਇੱਦਾਂ ਦੋ ਦਿਨ ਲਾ ਕੇ ਗਿਆ ਤਾਂ ਫਿਰ ਮੇਰੇ 'ਚ ਅਤੇ ਆਮ ਲੋਕਾਂ 'ਚ ਫਰਕ ਕੀ ਆ? ਕੁਛ ਐਸਾ ਕਰਾਂ ਜਿਹਦੇ ਨਾਲ ਮੈਂ ਹਮੇਸ਼ਾ ਯਾਦ ਰੱਖਿਆ ਜਾਵਾਂ। ਫਿਰ ਦਿਮਾਗ ਦੇ ਵਿੱਚ ਪੁੱਠੇ ਕੰਮਾਂ ਵਾਲਾ ਕੀੜਾ ਭੁੜਕਿਆ ਅਤੇ ਮੈਂ ਇਹ ਸੋਚਿਆ ਵੀ ਇੱਕੇ ਦਿਨ ਦੇ ਵਿੱਚ ਹੀ ਮੋਟਰਸਾਈਕਲ ਨੂੰ ਅੰਮ੍ਰਿਤਸਰ ਲਾਉਣਾ। ਉਸ ਟਾਈਮ 'ਤੇ ਤਕਰੀਬਨ ਜਦੋਂ ਇਹ ਮੈਂ ਸਲਾਹ ਕੀਤੀ, ਦੁਪਹਿਰ ਦਾ ਡੇਢ ਵੱਜ ਗਿਆ ਹੋਣਾ। ਅਤੇ world record ਵਾਲੀ ਗੱਲ ਇਹ ਆ ਵੀ ਹੁਣ ਮੋਟਰਸਾਈਕਲ ਬਾਰੇ ਸੁਣ ਲਓ। ਮੋਟਰਸਾਈਕਲ ਦੇ ਦੋਵੇਂ ਟਾਇਰ ਖਰਾਬ ਸੀ, ਮਤਲਬ ਘਸੇ ਸੀ, ਉਹਨਾਂ ਦੇ ਬੈਰਿੰਗ ਐਕਸਲ ਖਰਾਬ ਸੀ, ਲਾਈਟ ਖਰਾਬ ਸੀ, ਬੈਟਰੀ ਵੀ ਡੈੱਡ ਹੋ ਗਈ ਸੀ, ਬੈਟਰੀ ਨਹੀਂ ਸੀ ਚੱਲਦੀ, ਹਾਰਨ ਨਹੀਂ ਸੀ ਚੱਲਦਾ, ਔਰ ਜਿਹੜੀ ਗੇਅਰ ਪਾਉਣ ਵਾਲੀ ਕਿੱਲੀ ਉਹ ਵੀ ਕੰਮ ਨਹੀਂ ਸੀ ਕਰਦੀ, ਚੈਨ ਵੀ ਬੁੜਕਦੀ ਸੀ, ਹੋਰ ਵੀ ਕਈ ਤਰ੍ਹਾਂ ਦੀਆਂ ਮੋਟਰਸਾਈਕਲ 'ਚ ਪਰੇਸ਼ਾਨੀਆਂ। ਉਸ ਤੋਂ ਇਲਾਵਾ ਮੈਨੂੰ ਠੰਡ ਵੀ ਆਮ ਲੋਕਾਂ ਤੋਂ ਜ਼ਿਆਦਾ ਲੱਗਦੀ ਸੀ। ਦੂਜੀ ਗੱਲ ਇਹ, ਮੇਰੀ ਨਜ਼ਰ ਵੀ ਘੱਟ ਆ, ਮੈਨੂੰ ਰਾਤ ਨੂੰ ਪ੍ਰੋਪਰ ਸਾਫ਼ ਦਿਖਦਾ ਵੀ ਨਹੀਂ ਸੀ, ਉਸ ਹਿਸਾਬ ਨਾਲ ਐਨਕ ਲੱਗੀ ਸੀ ਮੇਰੇ। ਔਰ ਤਕਰੀਬਨ ਤਕਰੀਬਨ ਮੁਸ਼ਕਲਾਂ ਹੀ ਮੁਸ਼ਕਲਾਂ ਸੀ। ਇੱਕ ਦਿਨ ਦੇ ਵਿੱਚ ਚਾਰ ਸੌ ਕਿਲੋਮੀਟਰ ਤੋਂ ਵੱਧ ਪੈਂਡਾ ਕੱਢਣਾ, ਉਹ ਵੀ ਉਸ ਕਬਾੜ ਮੋਟਰਸਾਈਕਲ 'ਤੇ, ਇਹ ਕਿਸੇ ਵੀ ਪਾਸਿਓਂ ਗੱਲ ਪੋਸੀਬਲ ਲੱਗਦੀ ਨਹੀਂ ਸੀ। ਬਸ ਇਹੀ ਸੋਚ ਕੇ ਮੈਂ ਸੋਚਿਆ ਵੀ ਇਹਨੂੰ ਅੱਜ ਕਰਨਾ ਹੀ ਕਰਨਾ, ਅਗਰ ਮੈਂ ਬਚ ਗਿਆ ਤਾਂ ਵੀ ਠੀਕ ਹੈ, ਜੇ ਮਰ ਗਿਆ ਤਾਂ ਇਹ ਵੀ ਅੰਦੋਲਨ ਦੇ ਨਾਂ 'ਤੇ ਹੀ ਆ ਮੇਰੀ ਜਾਨ। ਤਕਰੀਬਨ ਆ ਤੁਸੀਂ ਟਾਈਮ ਨੋਟ ਕਰ ਸਕਦੇ, ਹਰ ਫੋਟੋ ਦੇ ਨਾਲ ਟਾਈਮ ਆ ਰਿਹਾ। ਹਰਿਆਣਾ ਸਟੇਟ ਦੇ ਵਿੱਚ ਹੀ ਪਤਾ ਨਹੀਂ ਕਰਨਾਲ ਕਿ ਸੋਨੀਪਤ ਪਾਣੀਪਤ ਦੇ ਲਾਗੇ ਕਿਸੇ ਇਲਾਕੇ 'ਚ, ਮੈਨੂੰ ਜਗ੍ਹਾ ਨਹੀਂ ਯਾਦ, ਉੱਥੇ ਮੇਰੇ ਮੋਟਰਸਾਈਕਲ ਦਾ ਟਾਇਰ ਫਟ ਗਿਆ ਸੀ ਅਤੇ ਫਿਰ ਮੈਂ ਪੁਰਾਣਾ ਟਾਇਰ ਪਵਾਇਆ, ਤਕਰੀਬਨ ਛੇ ਕੁ ਸੌ ਰੁਪਈਆ ਬੰਦੇ ਨੇ ਲਿਆ, ਆਂਦਾ ਅੰਮ੍ਰਿਤਸਰ ਪਹੁੰਚ ਜੂਗਾ। ਨੌਂ ਜਨਵਰੀ ਨੂੰ ਸਵੇਰੇ ਨੌ ਕੁ ਵਜੇ ਤਕਰੀਬਨ ਮੈਂ ਸਿੰਘੂ ਬਾਰਡਰ 'ਤੇ ਚੱਲਿਆ ਸੀ ਅਤੇ ਆਹ ਤੁਸੀਂ ਟਾਈਮ ਨੋਟ ਕਰ ਸਕਦੇ ਫੋਟੋ 'ਤੇ ਕਿੰਨੇ ਕੁ ਵਜੇ ਦੇ ਕਰੀਬ ਮੈਂ ਅੰਮ੍ਰਿਤਸਰ ਗੇਟ 'ਤੇ ਪਹੁੰਚ ਗਿਆ ਸੀ। ਫਿਰ ਉਦੋਂ ਆਹ ਵੀਡੀਓ ਵਗੈਰਾ ਬਣਾਈ ਸੀ। ਆਹ ਟਾਈਮ ਨੋਟ ਕਰ ਲਓ, ਉੱਨੀ ਵੱਜ ਕੇ ਤਰਤਾਲੀ, ਮਤਲਬ ਸੱਤ ਵੱਜ ਕੇ ਤਰਤਾਲੀ ਮਿੰਟ 'ਤੇ ਪੌਣੇ ਕੁ ਅੱਠ ਵਜੇ ਮੈਂ ਅੰਮ੍ਰਿਤਸਰ ਗੋਲਡਨ ਗੇਟ 'ਤੇ ਪਹੁੰਚ ਗਿਆ ਸੀ। ਇਸ ਗੱਲ ਦੀ ਖੁਸ਼ੀ ਸ਼ਾਇਦ ਤੁਸੀਂ ਕਦੀ ਵੀ ਮਹਿਸੂਸ ਨਹੀਂ ਕਰ ਸਕਦੇ ਜਿਹੜਾ ਉਸ ਦਿਨ ਮੈਂ ਕੰਮ ਕਰ ਚੁੱਕਾ ਸੀ, ਤਕਰੀਬਨ ਚਾਰ ਸੌ ਕਿਲੋਮੀਟਰ ਤੋਂ ਵੱਧ। ਅੱਜ ਇੱਕ ਵਰਲਡ ਇਤਿਹਾਸ ਰਿਕਾਰਡ ਕਰ ਕਾਇਮ ਕਰਤਾ ਆ, ਚਾਰ ਸੌ ਅੱਸੀ ਕਿਲੋਮੀਟਰ ਦਾ ਪੈਂਡਾ ਕਰਕੇ ਇੱਕੇ ਦਿਨ ਦੇ ਵਿੱਚ, ਉਹ ਵੀ ਖਟਾਰਾ ਜੀ ਬਾਈਕ ਤੇ ਬੱਲੇ ਬੱਲੇ ਕਰਾ ਦਿੱਤੀ ਆ। ਔਰ ਇਹਦੀ ਹਾਲਤ ਤੁਸੀਂ ਵੇਖ ਸਕਦੇ ਆ, ਟਾਇਰ ਵੀ ਰਸਤੇ ਦੇ ਵਿੱਚ ਫਟ ਗਿਆ ਸੀ। ਤੇ ਫਿਲਹਾਲ ਨੌ ਤਰੀਕ ਨੂੰ ਦਿੱਲੀਓਂ ਚੱਲ ਕੇ ਆਪਣੇ ਘਰੇ ਪਹੁੰਚ ਗਿਆ। ਇਹ ਘਰ ਸੀ, ਫੋਟੋ ਆ ਸਾਡੇ ਜਦੋਂ ਮੈਂ ਪਹੁੰਚ ਗਿਆ। ਤੇ ਅਗਲੇ ਦਿਨ ਦਿਨ ਚੜ੍ਹੇ ਫਿਰ ਮੈਂ ਮੋਟਰਸਾਈਕਲ ਦੀ ਪ੍ਰੋਪਰ ਇੱਕ ਵੀਡੀਓ ਬਣਾਈ ਵੀ ਤੁਸੀਂ ਇਹਦੇ ਸਾਰੇ ਲੱਛਣ ਦੇਖ ਲਓ, ਆਹ ਹਾਲਤ ਸੀ ਇਹਦੀ।
ਤੇ ਇਦਾਂ ਦਾ ਪੰਦਰਾਂ ਸਾਲ ਪੁਰਾਣਾ ਮੋਟਰਸਾਈਕਲ ਤੇ ਕਬਾੜ ਹੀ ਮੋਟਰਸਾਈਕਲ ਤੇ ਕਬਾੜ ਹੀ ਮੈਂ, ਮਤਲਬ ਮੈਂ ਅਜੇ ਤੱਕ ਬਹੁਤ ਵਧੀਆ ਕੰਮ ਨਹੀਂ ਕੀਤੇ ਆ। ਤੁਸੀਂ ਟੇਪਾਂ ਲਾ ਕੇ ਦੇਖ ਸਕਦੇ ਮਗਰ ਕਿੱਦਾਂ ਖਿਲਾਰਿਆ, ਔਰ ਟਾਇਰ ਉੱਥੋਂ ਜਿਹੜਾ ਮੈਂ ਲੈ ਆਇਆ ਸੀ ਸਬੂਤ ਵਜੋਂ ਵੀ ਆਹ ਟਾਇਰ ਮੇਰਾ ਫਟਿਆ। ਤੇ ਆਹ ਜਿਹੜੀ ਗੇਅਰ ਵਾਲੀ ਕਿੱਲੀ ਜੀ ਵੀ ਇਹਦੀ ਨਾ ਕਈ ਵਾਰ ਅੜ ਜਾਂਦੀ ਸੀ। ਸੋ ਇੱਦਾਂ ਕਰਦਿਆਂ ਕਰਾਉਂਦਿਆਂ ਇਹ ਫਿਰ ਮੈਨੂੰ ਬਾਅਦ 'ਚ ਵੇਚਣਾ ਪਿਆ ਸੀ, ਕਿਉਂਕਿ ਪੈਸੇ ਤਾਂ ਹੈਗੇ ਨਹੀਂ। ਇਹ ਮੇਰਾ ਤਕਰੀਬਨ ਛੇ ਕੁ ਹਜ਼ਾਰ ਰੁਪਏ ਦਾ ਵਿਕਿਆ ਸੀ। ਧਰਨੇ ਤੋਂ ਆ ਕੇ ਦੂਜੇ ਤੀਜੇ ਦਿਨ ਇਹਨੂੰ ਵੇਚਤਾ ਸੀ। ਅਗਲੇ ਦਿਨ ਫਿਰ ਬਾਬੇ ਦੀਪ ਸਿੰਘ ਦੇ ਜਾ ਕੇ ਸ਼ੁਕਰਾਨਾ ਕੀਤਾ ਵੀ ਇਤਿਹਾਸ ਰਚਿਆ, ਪਰ ਕਿਸੇ ਨੂੰ ਪਤਾ ਨਹੀਂ ਲੱਗਾ। ਸਤਿ ਸ੍ਰੀ।